ਲਓ ਵੀ ਮਿੱਤਰੋ, ਆਪਾਂ ਆਪਣੇ ਛੋਟੇ ਜਿਹੇ ਮਿੰਨੀ ਜੂ ਦੇ ਵਿੱਚ ਤੇ ਆਹ ਸਹਿਜ ਆਪਣਾ, ਆਹ ਮੁਰਗੀਆਂ ਨੇ ਤੇ ਸਹਿਜ ਨੇ ਪਾਤੇ ਦਾਣੇ ਇਹਨਾਂ ਨੂੰ, ਕਬੂਤਰ ਲਾਗੇ ਲੱਕੇ ਦਾਣੇ ਖਾਣ। ਤੇ ਆਹ ਸਹਿਜ ਦੇ ਦੋਸਤ ਨੇ, ਇਹ ਦੇਖਣਾ ਇਹਨੇ ਕਬੂਤਰ। ਇੱਧਰ ਦੋਵੇਂ ਮਾਵਾਂ ਧੀਆਂ ਜਿੰਮੀ ਤੇ ਅਰਪੈਨੀ, ਇਹ ਆਈ ਜਾਂਦੀਆਂ ਨੇ ਇੱਧਰ ਨੂੰ, ਇਹ ਵੀ ਘੁੰਮਣ ਆਈਆਂ ਨੇ। ਹਾਂ ਵੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ?
ਵਧੀਆ ਵੀਰੇ।
ਵਧੀਆ। ਕਿਹੜਾ ਕਿਹੜਾ ਪਿੰਡ ਆ ਤੁਹਾਡਾ?
ਚੀਮਾ ਵੀਰੇ, ਚੀਮਾ ਵੀਰੇ।
ਤੇਰਾ ਪੁੱਤ ਦੌਲਤਪੁਰ, ਤੇਰਾ ਵੀ ਹੈ ਰਪਾਲੋਂ।
ਰਪਾਲੋ, ਰਪਾਲੋ।
ਲੈ ਵੀ ਇਹ ਰਿਸ਼ਤੇਦਾਰ ਨੇ ਆਪਸ ਵਿੱਚ ਹੀ ਚਾਰੇ। ਤੇ ਆਹ ਸਹਿਜ ਆਪਣਾ, ਤੇ ਲੱਕੇ ਕਬੂਤਰ ਸਹਿਜ ਨੇ ਛੱਡ ਤੇ ਤੇ ਦਾਣੇ ਪਾਤੇ। ਤੁਹਾਨੂੰ ਦਿਖਾਉਣੇ ਆ ਫਿਰ ਆਪਾਂ ਚੂਚੇ। ਆਹ ਦੇਖੋ ਸਹਿਜ, ਇਹਨਾਂ ਨੂੰ ਵੀ ਪਾਤੇ ਪੁੱਤ ਦਾਣੇ?
ਨਾ ਅੜੀ
ਪਾਓ ਫਿਰ ਦਾਣੇ ਇਹਨਾਂ ਨੂੰ ਵੀ, ਪਾਣੀ ਪੂਣੀ ਚੇਂਜ ਕਰੋ ਪੁੱਤ ਇਹਨਾਂ ਦਾ।
ਵੀਰੇ, ਆਹ ਤਾਂ ਬੜਾ ਵਾ ਜਿਹੜਾ ਚਾਰ ਬੋਲ ਗਿਆ।
ਇਹ ਮੁਰਗੀ ਆ ਪੁੱਤ ਬੜੀ।
ਚੱਕ ਲਾ ਬੜੀ ਚਿੱਟੀ ਤੇ ਲੈ
ਹਾਂ ਲੈ ਸਹਿਜ ਭਾਈ ਬੱਚੇ ਦਿਖਾਈ ਜਾਂਦਾ ਦੋਸਤਾਂ ਨੂੰ ਆਪਦੇ ਛੋਟੇ ਛੋਟੇ ਬੱਚੇ। ਤੇ ਉਹ ਬੈਠੇ ਨੇ ਦੋ ਬੱਚੇ ਲੱਕਿਆਂ ਦੇ, ਤੇ ਦੋ ਛੋਟੇ ਛੋਟੇ ਆ ਬੈਠੇ ਨੇ, ਇਹ ਲੱਕਿਆਂ ਦੇ ਬੱਚੇ ਨੇ। ਤੇ ਆਪਾਂ ਨਵਾਂ ਕਬੂਤਰ ਕੱਢਿਆ ਹੋਇਆ, ਉਹ ਉੱਡ ਰਿਹਾ, ਦਿਖ ਨਹੀਂ ਰਿਹਾ ਹੈਗਾ ਬੱਚੇ ਦੇ, ਥੋੜਾ ਜਿਹਾ ਉੱਚਾ। ਇਹ ਆ ਭਾਈ ਜਿੰਮੀ। ਇਹ ਦਾਣੇ ਕਿਹਨੂੰ ਪਾਉਣੇ ਭਾਈ?
ਇਹ ਮੁਰਗਿਆਂ ਨੂੰ।
ਮੁਰਗਿਆਂ ਨੂੰ ਪਾਓ ਫਿਰ।
ਮੇਰਾ ਨਾਮ ਕੀ ਇਹਦਾ?
ਇਹਦਾ ਨਾਂ ਹੈਗਾ ਜਿੰਮੀ, ਉਹਦਾ ਨਾਂ ਹੈਗਾ ਪੈਨੀ।
ਉਹਦਾ
ਤੇ ਸਹਿਜ ਨੇ ਪਾਤੇ ਦਾਣੇ। ਇੱਧਰ ਆਪਣਾ ਇੱਕ ਨਵਾਂ ਜੋੜਾ ਮਿਲਾਇਆ ਹੋਇਆ, ਪਹਿਲੀ ਵਾਰੀ ਮਿਲਾਇਆ। ਕਬੂਤਰੀ ਬੜੀ ਆ, ਕਬੂਤਰ ਥੋੜਾ ਛੋਟਾ, ਕਬੂਤਰੀ ਆ ਬੈਠੀ ਆ ਤੇ ਕਬੂਤਰਾ ਭੂਰਾ। ਇਹ ਨਵਾਂ ਜੋੜਾ ਮਿਲਾਇਆ ਆਪਾਂ।
ਗੜੀ ਉਹ ਆਪੇ ਵੜ ਕੇ ਹੀ ਮਰੀ ਜਾਂਦਾ।
ਲਓ ਵੀ ਸਹਿਜ ਲਿਆ ਕਾਲੂ ਨੂੰ। ਇਹਦਾ ਨਾਂ ਸਹਿਜ ਕਾਲੂ ਆ, ਕੀ ਆ ਇਹਦਾ ਨਾਂ? ਕਾਲੂ ਰੱਖਿਆ, ਮੈਂ ਤਾਂ ਕਾਲੂ ਰੱਖਤਾ ਇਹਦਾ ਨਾਂ। ਤੁਸੀਂ ਸਾਡੇ ਬਲੌਗ ਦੇਖੇਗੇ ਉਹ ਵੀ ਹੈਂ। ਸਾਡਾ ਚੈਨਲ ਦਾ ਨਾਮ ਹੈਗਾ ਸ਼ੌਂਕੀ ਜੱਟ ਚੀਮਾ। ਕੀ ਨਾਮ ਆ?
ਸ਼ੌਂਕੀ ਜੱਟ ਚੀਮਾ।
ਜਾ ਕੇ ਸਾਰਿਆਂ ਨੇ subscribe ਕਰਨਾ ਚੈਨਲ ਨੂੰ, ਠੀਕ ਆ? ਨਾਲੇ ਦੇਖਣੇ ਨੇ ਵੀਡੀਓ, ਲਾਈਕ ਜ਼ਰੂਰ ਕਰਨਾ, ਸ਼ੇਅਰ ਵੀ ਕਰਨੀ ਆ, ਠੀਕ ਆ ਵੀ।
ਉਹ ਆ ਕਬੂਤਰ ਤੇ ਗੁੱਟ ਵੱਢਣ ਦੇ ਬੈਠਾ ਵੇ ਯਾਰ, ਹਰੇ ਰੰਗ ਦਾ।
ਕੀ ਲਪੇਟਿਆ ਹੈ?
ਫੁੱਲਾ ਫੁੱਲਾ ਉਂਗਲੀ ਦਾ ਕਿਹੜਾ ਗੁੱਟ ਵੱਢਣਾ ਦੇ ਆ ਰੇ ਜੇ ਇਹਨਾਂ ਨੂੰ ਆ ਦੇ ਬਣੇ ਆ ਵਾਲੇ ਦੇ।
ਉਹ ਕੀ ਲਪੇਟਿਆ? ਕਿੱਥੇ ਗੁੱਤ ਵੱਢਣ ਲਪੇਟਿਆ? ਗੁੱਤ ਵੱਢਣ ਦਿਖਾ ਕਿੱਥੇ ਆ। ਸਹਿਜ ਕਹਿੰਦਾ ਗੁੱਤ
ਆ ਪੈਰਾਂ 'ਚ ਵੀਰੇ, ਇਹਦੇ 'ਚ ਆ ਆ ਦੇ ਉਹ ਠੱਲਾ ਨੇ ਹੈ
ਗੁੱਤ ਵੱਢਣ ਨਹੀਂ ਹੈਗਾ, ਗੁੱਤ ਵੱਢਣ ਨਹੀਂ ਹੈਗਾ, ਠੱਲ ਆ ਇਹ।
ਇਹ ਕਰਾਈ ਜਾਂਦੀ ਆ।
ਸਹਿ ਇਹ ਸਹਿਜ ਦਿਖਾਈ, ਖੜੇ ਮਾੜੇ ਇੱਥੇ, ਤੁਹਾਡੀ ਇੱਕ ਫੋਟੋ ਵੀ ਖਿੱਚ ਲਈ ਨਾਲ ਦੀ, ਆਪਾਂ ਵਾਲ ਪੇਪਰ ਤੇ ਲਾਵਾਂਗੇ ਯਾਰ।
ਲੈ ਫੜ ਲੈ ਫੜ ਲੈ।
ਖੜ ਜਾਓ ਵਿੱਚੇ ਸਹਿਜ, ਲਿਆ ਬੱਕਰਾ ਵਿੱਚ ਖੜਾ।
ਬੱਕਰਾ।
ਬੱਕਰਾ ਬਾਈ ਸ਼ਾਇਦ ਤੇਰੇ ਤਕੜਾ। ਦੇਖੋ ਸਾਰੇ ਜਣੇ ਇੱਧਰ। ਲਓ ਵੀ, ਇਹ ਸਹਿਜ ਦੇ ਦੋਸਤ ਨੇ, ਫੋਟੋਆਂ ਖਿਚਾਈ ਜਾਂਦੇ ਨੇ। ਆਪਣੇ ਕੋਲੇ ਇਸ ਟਾਈਮ ਦੋਸਤੋ ਪੰਜ ਮੁਰਗੀਆਂ ਨੇ, ਇੱਕ ਮੁਰਗਾ ਆ। ਆਪਾਂ ਇਹਨਾਂ ਵਿੱਚੋਂ ਬੱਚੇ ਵੇਚਤੇ। ਕੀ ਹੋ ਗਿਆ, ਹੱਸੀ ਜਾਂਦੇ ਹੋ? ਆਪਾਂ ਤੁਹਾਨੂੰ ਉੱਡਣ ਵਾਲੀਆਂ ਕਬੂਤਰੀਆਂ ਵੀ ਦਿਖਾਉਂਦੇ ਆ ਆਪਣੀਆਂ, ਜਿਹੜੀਆਂ ਆਪਾਂ ਬਾਜੀ ਤੇ ਛੱਡਦੇ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਉਹ ਆ ਬੈਠੀਆਂ ਨੇ, ਬਦਾਮ ਬਦੂਮ ਪਾਏ ਹੋਏ ਸੀਗੇ। ਉਹ ਆ ਕਬੂਤਰੀਆਂ ਨੇ, ਥੱਲੇ ਦੋ ਕਬੂਤਰ ਨੇ, ਆ ਬੈਠੇ ਨੇ। ਕਿਵੇਂ ਲੱਗੇ ਜਾਨਵਰ ਆਪਣੇ, ਦੇਖ ਕੇ ਦੱਸੋ ਮਾੜਾ ਜਿਹਾ। ਇਹ ਆਪਣੀਆਂ ਉੱਡਣ ਵਾਲੀਆਂ ਕਬੂਤਰੀਆਂ ਜਿਹੜੀਆਂ ਆਪਾਂ ਬਾਜੀ ਤੇ ਛੱਡਦੇ ਆ, ਇਹ ਉਹ ਕਬੂਤਰੀਆਂ ਨੇ। ਇੱਧਰ ਹੈਗੇ ਨੇ ਆਪਣੇ ਉੱਡਣ ਵਾਲੇ ਕਬੂਤਰ, ਦੇਖੋ ਫਿਰ ਉੱਡਣ ਵਾਲੇ ਕਬੂਤਰ। ਇਹ ਹੈਗੇ ਨੇ ਨਰ। ਇੱਧਰ ਹੈਗੀਆਂ ਨੇ ਮਦੀਨਾ। ਤੇ ਆਹ ਲਾਇਆ ਇਹਨਾਂ ਨੂੰ ਕੂਲਰ, ਤੇ ਜਵਾਕ ਸਾਰੇ ਘਰ ਦਾ ਮੁਆਇਨਾ ਕਰਦੇ ਨੇ, ਦੇਖ ਰਹੇ ਨੇ।
ਉਹ ਬਈ ਕੀ ਹੋ ਗਿਆ ਨੇ? ਤੂੰ ਆਪੇ ਬੜਾ ਭੀਖ ਮਾਰੀ ਜਾਂਦਾ।
ਕੋਈ ਨਾ। ਲਓ ਵੀ ਆਪਣਾ ਕਬੂਤਰ ਵੀ ਨੀਵਾਂ ਆ ਗਿਆ। ਆ ਆ ਗਿਆ ਕਬੂਤਰ ਆਪਣਾ ਛਤਰੀ ਦਾ, ਆਪਣਾ ਇੱਕ ਬੱਚਾ ਬੰਨਿਆ ਹੋਇਆ। ਇਹ ਬਾਈ ਕਾਲੇ ਦੇ ਘਰੋਂ ਲਿਆਂਦਾ ਆਪਾਂ ਇਹ ਕਬੂਤਰ ਜਿਹੜਾ ਉੱਡ ਰਿਹਾ। ਇਹ ਨਵਾਂ ਗਜਾਣ ਲੱਗੇ ਆਪਾਂ। ਤੁਹਾਡੇ ਕਿਹਦੇ ਕਿਹਦੇ ਰੱਖੇ ਨੇ ਕਬੂਤਰ ਬਈ? ਤੇਰੇ ਰੱਖੇ ਨੇ? ਤੇਰੇ ਵੀ ਰੱਖੇ ਨੇ ਡੈਡੀ? ਕਿੰਨੇ ਆ ਤੁਹਾਡੇ ਕੋਲੇ? ਕਿੰਨੇ ਕਬੂਤਰ ਨੇ? ਹੈਂ,
ਕਿਹੜੇ ਨਹੀਂ?
ਕਿੰਨੇ ਕੁ ਹੋਣਗੇ?
ਚੌਦਾਂ ਪੰਦਰਾਂ, ਚੌਦਾਂ ਪੰਦਰਾਂ।
ਕਿੰਨੇ? ਚੌਦਾਂ ਪੰਦਰਾਂ। ਤੁਹਾਡੇ ਕੋਲ ਕਿੰਨੇ ਨੇ ਬਈ?
ਬਿਮਾਰੀ ਵਾਲੇ ਵੀਰੇ ਵਿੱਚ ਲੱਗੇ ਤਾਂ ਠੀਕ ਨਹੀਂ।
ਬਿਮਾਰੀ ਵਾਲੇ ਵਿੱਚ ਲਾ ਕੇ ਤੀਹ। ਬਹੁਤ ਕਬੂਤਰ ਨੇ ਉਹ ਤੁਹਾਡੇ ਕੋਲੇ। ਲੈ ਵੀ ਸਹਿਜ, ਉਹ ਪਰਲੇ ਬੱਚਿਆਂ ਨੂੰ ਵੀ ਦਾਣੇ ਪਾ ਦੇ ਯਾਰ, ਨਾਲੇ ਮੈਂ ਆਪਾਂ ਬੱਚੇ ਦਿਖਾ ਦਈਏ। ਤੂੰ ਥੱਕਦਾ ਬਹੁਤ ਛੇਤੀ ਆ, ਦਾਣੇ ਪਾ ਸਾਰਿਆਂ ਨੂੰ। ਲੈ ਵੀ ਸਾਡੀ ਇਹ ਮੈਂਸ ਜੀ ਥੱਕ ਜਾਂਦੀ ਹੈ ਛੇਤੀ ਉਹ, ਹੈਨਾ? ਸੱਚੀ ਉਹ ਮੈਂਸ ਆ ਇਹ। ਸ਼ਾਇਦ ਲਿਆ ਵੀ ਦਾਣੇ ਲਿਆ, ਮੈਂ ਜਨ ਚੂਚੇ ਦਿਖਾਉਣਾ ਆਪਣੇ ਉਧਰਲੇ। ਲਓ ਵੀ ਰਾਤ ਹਨੇਰੀ ਬਹੁਤ ਚੱਲੀ ਸੀਗੀ, ਬਹੁਤ ਗੰਦ ਪਿਆ ਪਿਆ। ਆਹ ਚੂਚੇ ਆਪਾਂ ਨੂੰ ਦੇਖ ਕੇ ਮਾਰਨ ਲੱਗ ਗਏ ਛਾਲਾਂ। ਇਹ ਹੁਣ ਮਾਰਦੇ ਨੇ ਦਾਣੇ, ਆਪਾਂ ਪਾਉਣੇ ਇਹਨਾਂ ਨੂੰ ਦਾਣੇ, ਨਾਲੇ ਬਦਲਦੇ ਆ ਪਾਣੀ ਇਹਨਾਂ ਦਾ। ਆਹ ਇਹਨਾਂ ਦੀ ਮਾਂ। ਇਹ ਜਿਹੜੇ ਬੱਚੇ ਨੇ ਨਾ, ਇਹ ਥੋੜ੍ਹੇ ਸ਼ਰਾਰਤੀ ਵੱਧ ਨੇ, ਆਪਦੀ ਮਾਂ ਦੇ ਪੈਰ ਖਾ ਗਏ ਥੱਲਿਓਂ, ਇਸ ਲਈ ਇਹ ਇਹ ਅੱਡ ਰੱਖੇ ਹੋਏ ਨੇ ਆਪਣੇ। ਤੇ ਆਹ ਸਾਡੀ ਜਿੰਮੀ, ਤੇ ਜਿੰਮੀ ਨੂੰ ਮਾੜਾ ਜਿਹਾ ਇਸ਼ਾਰਾ ਮਾਰਾਂਗੇ ਤਾਂ ਚੂਹੇ ਵੱਲ ਨੂੰ ਬਹੁਤ ਤੇਜ਼ ਭੱਜਦੀ ਆ ਇਹ। ਤੇ ਆਹ ਸ਼ਿਕਾਰੀ ਲਿਆਇਆ ਆਪਣੇ ਦਾਣੇ, ਮੈਂ ਪਾਉਣਾ ਪੁੱਤ ਦਾਣੇ, ਬੱਚੇ ਭੱਜਦੇ ਬਹੁਤ ਨੇ। ਤੇ ਜਿੰਮੀ ਨੂੰ ਆਪਾਂ ਤੁਹਾਨੂੰ ਇਸ਼ਾਰਾ ਮਾਰ ਕੇ ਦਿਖਾਉਣੇ ਆ, ਇਹ ਚੂਹੇ ਦਾ ਬਹੁਤ ਤਕੜਾ ਸ਼ਿਕਾਰ ਕਰਦੀ ਆ। ਜਿੰਮੀ ਆਇਆ, ਆਹ ਦੇਖਿਓ ਹੁਣ, ਤੁਹਾਨੂੰ ਦਿਖਾਉਂਦੇ ਆ ਤਜਰਬਾ। ਜਿੰਮੀ ਆ ਜਾ ਵੀ, ਚੂਹਾ ਆ ਗਿਆ। ਆ ਦੇਖੋ, ਇਹ ਨੇ ਟੋਏ ਪੱਟੇ ਪਏ ਨੇ ਕਮਰੇ ਦੇ ਵਿੱਚ ਤੇ ਚੂਹਾ ਨਹੀਂ ਛੱਡਦੀ ਜਮਾਂ ਹੀ। ਇਹ ਚੂਹਾ ਬਹੁਤ ਐ ਖਾ ਲੈਂਦੀ ਹੈ ਚੂਹੇ ਨੂੰ ਤਾਂ ਇਹ। ਜਿੰਮੀ ਫੜ ਲਓ ਕਰਾਂ, ਦੇਖੋ ਕਿਵੇਂ ਲੱਭਦੀ ਫਿਰਦੇ ਚੂਹਾ। ਜਿੰਮੀ ਆ ਜਾ ਵੀ। ਤੇ ਆਪਣਾ ਟਰੈਕਟਰ ਖੜਾ ਇੱਧਰ ਜੌਂਡੀਅਰ। ਆ ਦੇਖੋ ਕਿੰਨਾ ਗੰਦ ਪਿਆ, ਹਨੇਰੀ ਬਹੁਤ ਚੱਲੇ। ਕੱਲ੍ਹ ਨੂੰ ਇਹਦੀ ਸਫਾਈ ਕਰ ਦੇਣੀ ਆ। ਤੇ ਆਪਣੀ ਬਾਜੀ ਅੱਠ ਤਰੀਕ ਦੀ,
ਕਰਾਵਾਂਗੇ।
ਤੇ ਬਾਜੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਆਹ ਕਬੂਤਰ ਆਪਣਾ ਆ ਆ ਗਿਆ, ਦੇਖੋ।
ਉਹ ਕਰ ਬਾਜੀ ਆ ਬਾਜੀ ਆ ਪਰਸੋਂ ਨੂੰ ਆ। ਲਾ।
ਬਾਜੀ ਤੇ ਕਿਹੜਾ ਕਿਹੜਾ ਆਊਗਾ ਵੀ? ਸਾਰੇ ਆਏਂਗੇ ਉਰੀਆਂ ਤੁਸੀਂ ਆੜੀ?
ਹਾਂ ਵੀਰੇ।
ਲੈ ਵੀ ਸਾਰੇ ਹੀ ਆਉਣਗੇ ਬਾਜੀ ਤੇ।
ਵੀਰੇ ਪਰਸੋਂ ਨੂੰ ਹੈ।
ਹਾਂ, ਅੱਠ ਤਰੀਕ ਦੀ।
ਕਬੂਤਰਾਂ ਦੀ।
ਹਾਂ, ਬਾਜੀ ਬੰਦਿਆਂ ਦੀ ਹੁੰਦੀ ਹੁੰਦੀ ਆ। ਲਓ ਵੀ,
ਉਹ ਹੋਏ ਵੀਰੇ, ਦੋ ਫਿਰਦੇ ਨੇ ਦੋ ਦੋ।
ਲਓ ਵੀ ਮਿੱਤਰੋ, ਆਪਾਂ ਧਰਤੇ ਦਾਣੇ ਕਬੂਤਰਾਂ ਨੂੰ। ਇਹ ਹੁਣ ਮੇਰੇ ਤੋਂ ਡਰਦੇ ਨੇ, ਜਦ ਮੈਂ ਕੁੰਡਾ ਲਾਤਾ ਫੇਰ ਇਹਨਾਂ ਨੇ ਉੱਤਰ ਕੇ ਖਾਣ ਲੱਗ ਜਾਣਾ ਵਾ। ਆ ਜਾਓ ਬਈ, ਹੁਣ ਉਤਰਨਗੇ ਸਾਰੇ ਜਾਣੇ। ਆ ਜਾਓ, ਕੀ ਗੱਲ ਹੋ ਗਈ? ਦਾਣੇ ਪਸੰਦ ਨਹੀਂ ਆਏ ਤੁਹਾਡੇ? ਆਉਣਗੇ। ਨਹੀਂ ਬਈ, ਇਹ ਬੈਠੇ ਨੇ ਉੱਪਰੇ, ਇਹ ਕਹਿੰਦੇ ਅਸੀਂ ਤੇਰੇ ਗਏ ਤੋਂ ਬਾਅਦ ਹੀ ਖਾਵਾਂਗੇ। ਸ਼ਾਇਦ ਉੱਧਰ ਫੜ ਕੇ ਹੱਥ ਦੇ ਵਿੱਚ ਭੜਕਾਈਆਂ ਮਾਰੀ ਜਾਂਦਾ ਕਿ ਕਬੂਤਰ ਆ ਜਾਵੇ। ਸ਼ਾਇਦ ਥੋੜੀ ਭੜਕਾਈ ਮਾਰਦੇ ਪੁੱਤ ਕਬੂਤਰਾਂ ਨੂੰ, ਆਪਣਾ ਕਬੂਤਰ ਥੱਲੇ ਆ ਜਾਵੇ। ਭੜਕਾਈ ਮਾਰ ਦੋ। ਹਾਂ, ਆ ਗਿਆ ਨੀਵਾਂ ਕਬੂਤਰ ਥੋੜਾ ਜਿਹਾ।
ਅਰੇ ਹੁਣ ਦਈ ਫਿਰਦੇ ਆ ਵੀ।
ਕਬੂਤਰ ਫੜ ਕੇ ਨਾ ਦੂਏ ਖੁੱਡੇ ਛੱਡ ਗਿਆ ਥੱਲੇ ਵਾਲੇ, ਥੱਲੇ ਵਾਲੇ ਕਬੂਤਰ ਉੱਧਰਲੇ ਬੜੇ ਖੁੱਡੇ 'ਚ। ਧਿਆਨ ਨਾਲ ਫੜੀ ਤੇ ਇੱਕ ਮੈਨੂੰ ਫੜਾ ਦੀ। ਫੜ ਲਾ ਹੱਥ ਪਾ ਕੇ। ਲਓ ਵੀ, ਤੇ ਆਹ ਕਬੂਤਰ ਦੇਖੋ ਆਪਣਾ ਕਿਵੇਂ ਆ। ਆਪਾਂ ਇਹਨੂੰ ਛੱਡ ਕੇ ਆਉਣਾ ਦੂਜੇ ਪਿੰਜਰੇ ਦੇ ਵਿੱਚ। ਧਿਆਨ ਨਾਲ ਫੜੀ ਪੁੱਤ। ਲਓ ਵੀ, ਇਹਦਾ ਆਪਾਂ ਕਰਿਆ ਹੋਇਆ ਕਾਲਾ ਘੰਡ ਤੇ ਕਾਲੀ ਪੂੰਛ। ਇਹ ਵੀ ਕਬੂਤਰ ਬਹੁਤ ਵਧੀਆ ਉੱਡਦਾ, ਆਹ ਵੀ ਬਹੁਤ ਵਧੀਆ ਉੱਡਦਾ।
ਆ ਕਰ ਕਾਲੀ ਪੂੰਝ।
ਲਓ ਵੀ, ਚੱਲ ਵੀ ਛੱਡ ਕੇ ਆਈਏ ਇਹਨੂੰ ਦੂਜੇ।
ਇਹਦੀਆਂ ਲਾਲ ਕੱਛਾਂ, ਕਾਲੀ ਕਾਲੀ ਮੂੰਹ।
ਲਾਲ ਕੱਛਾਂ ਇਹਦੀਆਂ ਤੇ ਕਾਲੀ ਪੂੰਛ ਜਾਮ ਨੂੰ। ਬਈ ਜਵਾਕਾਂ ਨੂੰ ਮੇਰੇ ਪਿੰਡ ਦਾ ਨੂੰ ਮੇਰੇ ਕਬੂਤਰਾਂ ਦਾ ਸਾਰਿਆਂ ਦਾ ਰੰਗ ਪਤਾ ਵੀ ਕਿਹੋ ਜਿਹਾ ਕਿਹੋ ਜਿਹਾ ਛੱਡਦਾ। ਕਿਉਂ ਬਈ? ਲਓ ਵੀ,
ਬਾਜ ਬੈਠੇ ਜਿਹੜੀ ਬਾਜ ਬੈਠਾ ਚਿੱਟੀ ਅੱਖਾਂ ਦਾ।
ਇਹ ਆ ਲਓ, ਤੇ ਆ ਛੱਡਤੇ ਸਹਿਜ ਨੇ ਕਬੂਤਰ। ਆ ਜਾ ਵੀ ਕਰਾਂ ਮਿੱਤਰਾ, ਹੁਣ ਆਪਾਂ ਫੜੀਏ ਕਬੂਤਰੀਆਂ। ਜਿੰਮੀ ਸਾਡੇ ਮਗਰ ਮਗਰ
ਮੈਂ ਫੜਦਾ
ਫੜੋ।
ਤੂੰ ਬਾਈ ਆ ਜਾ।
ਲੈ ਵੀ ਸਹਿਜ, ਪਿੰਜਰੇ 'ਚ ਭਾਈ ਚੱਲ ਗਿਆ ਮਾੜੀ ਮਾੜੀ, ਆਪਾਂ ਇਹਨਾਂ ਨੂੰ ਅੰਦਰ ਛੱਡ ਕੇ ਆਵਾਂਗੇ ਫਿਰ। ਲਓ ਵੀ ਚੱਲ ਵੀ ਵੈਲੀ ਕਬੂਤਰੀ। ਲਓ ਵੀ ਆਹ ਕਬੂਤਰੀ ਦੇ ਦਰਸ਼ਨ ਕਰਾ ਮਾੜੇ ਜੇ, ਮੈਨੂੰ ਫੜਾ ਦੇ, ਮੈਂ ਦਿਖਾਉਣਾ। ਲਓ ਵੀ ਮਿੱਤਰੋ, ਆਹ ਕਬੂਤਰੀ ਛੱਡੀ ਸੀਗੀ ਆਪਾਂ ਚਾਰ ਤਰੀਕ ਨੂੰ, ਇਹ ਬਹਿ ਗਈ ਆਪਣੀ ਢਾਈ ਵਜੇ ਕਬੂਤਰੀ। ਠੀਕ ਆ ਵੀ ਆਹ ਖੋਲੀ ਸਹਿਜ। ਤੇ ਆਹ ਕਬੂਤਰੀ ਆਪਣੀ ਪੰਜਾਂ ਥੱਲੇ ਹਾਰ ਗਈ ਸੀਗੀ। ਐਤਕੀ ਆਪਣੀ ਬਾਜ਼ੀਆਂ ਦੇ ਵਿੱਚ ਪੰਜ ਚਾਰ ਬਾਜ਼ੀਆਂ ਦੇ ਵਿੱਚ ਥੋੜ੍ਹੀ ਹਾਰ ਰਹੀ ਆ। ਤੇ ਅੱਗੇ ਕਬੂਤਰ ਛੱਡਾਂਗੇ ਆਪਾਂ, ਦੇਖਦੇ ਹਾਂ ਵੀ ਕੀ ਰਿਜ਼ਲਟ ਮਿਲਦਾ ਆਪਾਂ ਨੂੰ। ਸੇਵਾ ਆਪਣੀ ਫੁੱਲ ਕਰਦੇ ਆ ਇਹਨਾਂ ਦੀ। ਲਓ ਵੀ ਥੋੜ੍ਹੀ ਜਿਹੀ ਢਿੱਲ ਮੱਠ ਹੋ ਜਾਂਦੀ ਆ। ਆਹ ਕਬੂਤਰੀ ਦੇਖੋ ਦੋਸਤੋ, ਕਿੰਨੀ ਚੰਗੀ ਕਬੂਤਰੀ ਆ। ਤੇ ਇਹਨੇ ਥੋੜ੍ਹਾ ਜਿਹਾ ਨਾ ਪਾਣੀ ਰੱਖ ਕੇ ਬਹਿ ਗਈ ਸੀ, ਪਾਣੀ ਨਹੀਂ ਚੱਕਿਆ ਕਬੂਤਰੀ ਨੇ ਆਪਣੀ ਨੇ। ਇਹ ਵੀ ਪੂਰੀ ਚੰਗੀ ਆ। ਲੈ ਵੀ ਸਹਿਜ ਫੜ ਕੇ ਬਾੜ ਇਹਨੂੰ ਅੱਜ, ਇਹ ਵੀ ਬਾੜਤੀ।
ਨੀਲੀ ਨਾ ਦੌੜ ਦੇਣੀ।
ਲਓ ਵੀ ਮਿੱਤਰੋ, ਹੁਣ ਆਊਗੀ ਆਪਣੀ ਨੀਲੀ। ਇਹਨੇ ਸਿਰਾ ਕੜਿਆ ਸਿਰਾ ਕਰਿਆ ਰੋਣ ਦੀ ਬਾਜੀ ਦੇ ਉੱਤੇ। ਬਹੁਤ ਉੱਡੀ ਕਬੂਤਰੀ ਇਹ, ਬਹੁਤ ਉੱਡੀ, ਸਰੀ ਸਿਰਾ ਕਰਤਾ ਪੂਰਾ ਕਬੂਤਰੀ ਨੇ ਐਨ ਸਿਰੇ ਦੀ ਕਬੂਤਰੀ ਆ। ਦੇਖੋ ਬਈ ਨੀਲੇ ਰੰਗ ਦੀ ਕਬੂਤਰੀ, ਸਿਰਾ ਕਰਿਆ ਕਬੂਤਰੀ ਨੇ ਵੀ। ਪਾ ਵੀ ਸਹਿਜ ਵਿੱਚ ਇਹਨੂੰ।
ਮੈਂ ਕਹਿ ਨਹੀਂ।
ਲਓ ਵੀ ਇਹਨਾਂ ਨੂੰ ਵੀ ਛੱਡਣ ਚੱਲੇ ਆ ਅਸੀਂ। ਸਹਿਜ ਰੁਕ ਜੀ ਪੁੱਤ, ਮੈਂ ਆਉਣਾ। ਚੱਲ ਆ ਚੱਕ ਦੇ।
ਤੂੰ ਵੀ ਫੜ ਦੇ, ਉਹ ਵੀ ਫੜ ਲੈਣੀ ਆ, ਫੜ ਲੈ ਇਹਨੂੰ।
ਲੈ ਵੀ ਸਹਿਜ ਕਹਿੰਦਾ ਸਾਡੇ ਕਬੂਤਰ ਨਾ ਫੜ। ਇੱਧਰ ਅਸੀਂ ਛੱਡਤੀਆਂ ਕਬੂਤਰੀਆਂ। ਸਹਿਜ ਖੋਲ ਦੀ ਪੁੱਤ ਪਿੰਜਰਾ ਇੱਥੋਂ ਹੀ। ਲਓ ਵੀ ਆ ਜਾ ਵੀ ਯਾਰ। ਲਓ ਵੀ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਨ ਲੱਗੇ ਆ। ਇਹ ਦੋਸਤ ਭਾਈ ਦੇਖਦੇ ਨੇ ਜਿੰਮੀ ਦਾ ਹੱਥ ਫੇਰ ਕੇ। ਸਾਡੀ ਜਿੰਮੀ ਆ ਇਹ।